ਉਹ ਬਾਈ ਜੀ, ਅਵਾਰਡ ਵਾਪਸ, ਬਾਦਲ ਸਾਹਿਬ ਵਿਚਾਰੇ ਬਜ਼ੁਰਗ ਹੋ ਚੁੱਕੇ ਆ, ਉਹਨਾਂ ਨੂੰ ਜਿਵੇਂ ਹਰਸਿਮਰਤ ਕੌਰ ਕਹੀ ਜਾਂਦੀ ਹੈ ਉਵੇਂ ਵਿਚਾਰਿਆਂ ਤੋਂ ਕਰਾਈ ਜਾਂਦੀ। ਇਹ ਹੁਣ ਅੱਜ ਕੱਲ ਨਵੇਂ ਬੰਦੇ ਚੱਲੇ ਆ, ਕੋਈ ਕਹਿੰਦਾ ਬੱਸਾਂ ਲੈ ਜਾਓ, ਕੋਈ ਕਹਿੰਦਾ ਫਲਾਂ ਲੈ। जिनको मोदी नचाता है वो नाचते हैं। और मैं कंगना जी को कहना चाहता हूं, तो ਸਾਡੀ ਮਾਂ ਨੂੰ ਇਹਨੇ ਗੱਲ ਕਹੀ ਹੈ ਵੀ ਇਹ ਸੌ ਰੁਪਏ ਤੇ ਆ ਜਾਂਦੀ ਹੈ। ਇਹੋ ਜਿਹੇ ਲੋਕ ਅਸੀਂ ਹਰ ਥਾਂ ਤੇ ਕਚਹਿਰੀ 'ਚ ਇਹਨਾਂ ਦੇ ਖਿਲਾਫ ਕੇਸ ਠੋਕਾਂਗੇ ਤੇ ਪਤਾ ਲੱਗੂਗਾ ਕੰਗਨਾ ਰਿਜ਼ੋਰਟ ਇਹਨੂੰ ਰਣੌਤ ਨੂੰ ਕਿ ਕਿਵੇਂ ਪੰਜਾਬੀਆਂ ਨਾਲ ਪੰਗਾ ਲਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ King Punjabi channel ਤੇ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ, ਇਹ ਪਿੰਡ ਮੰਦੀਰ ਦੇ ਫੋਕਲ ਪੁਆਇੰਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹਰੇ ਝੰਡੇ, ਕਿਸਾਨਾਂ ਦੇ ਝੰਡੇ ਦੇ ਥੱਲੇ ਹੋ ਕੇ ਸਾਰੇ ਕਿਸਾਨਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ, ਨਾ ਕਿ ਅਕਾਲੀ ਕਾਂਗਰਸੀ ਆਪ ਨੂੰ, ਸਾਰੇ ਕਿਸਾਨਾਂ ਨੂੰ ਨਾਲ ਲੈ ਕੇ ਆਪਣੇ ਕਿਸਾਨਾਂ ਦੇ ਝੰਡੇ ਦੇ ਬੈਨਰ ਥੱਲੇ ਜਿਹੜੇ ਅੱਜ ਦੂਜੀ ਵਾਰੀ ਦਿੱਲੀ ਨੂੰ ਖੁਦ ਆਪ ਟਰੈਕਟਰ ਚਲਾ ਕੇ ਕਿਸਾਨਾਂ ਦੇ ਨਾਲ ਜਾ ਰਹੇ ਨੇ ਔਰ ਪਾਰਟੀ ਲੈਵਲ ਤੋਂ ਉੱਪਰ ਹੋ ਕੇ। ਵੜਿੰਗ ਸਾਹਿਬ ਨੇ ਕੀ ਕਿਹਾ, ਸਾਰੀ ਗੱਲਬਾਤ ਆਪਾਂ ਆਓ ਆਪਾਂ ਵੜਿੰਗ ਸਾਹਿਬ ਨਾਲ ਕਰਦੇ ਹਾਂ। ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਸਾਡੇ ਨਾਲ ਨੇ। ਵੜਿੰਗ ਸਾਹਿਬ, ਤੁਸੀਂ ਦੂਜੀ ਵਾਰੀ ਚੱਲੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ 'ਚ?
ਦੂਜੀ ਵਾਰੀ ਕਿਸਾਨ ਭਰਾਵਾਂ ਨੂੰ ਲੈ ਕੇ ਜਾਣ ਦਾ ਮਤਲਬ ਇਹ ਹੈ, ਇੱਕ ਤਾਂ ਅਸੀਂ ਕੇਂਦਰ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਤੁਹਾਨੂੰ ਇਹ ਗਲਤਫਹਿਮੀ ਹੋਵੇ ਕਿ ਪੰਜਾਬ ਦਾ ਕਿਸਾਨ ਰੁਕ ਗਿਆ, ਉਹ ਬਿਲਕੁਲ ਨਹੀਂ ਰੁਕਿਆ। ਅਸੀਂ ਮਰਦੇ ਦਮ ਤੱਕ ਅਸੀਂ ਬਾਰਡਰ ਨਹੀਂ ਛੱਡਾਂਗੇ ਜਿੰਨਾ ਚਿਰ ਕਿਸਾਨ ਜਥੇਬੰਦੀਆਂ ਦਾ ਹੁਕਮ ਨਹੀਂ ਆਉਂਦਾ। ਸੋ ਅੱਜ ਵੀਹ ਪੱਚੀ ਟਰੈਕਟਰ, ਦੋ ਸਵਾ ਦੋ ਸੌ ਬੰਦਾ ਲੈ ਕੇ ਅੱਜ ਅਸੀਂ ਦਿੱਲੀ ਪਹੁੰਚਾਂਗੇ। ਅੱਜ ਪਹੁੰਚ ਜਾਈਏ, ਕੱਲ ਪਹੁੰਚ ਜਾਈਏ, ਉੱਥੇ ਰਵਾਂਗੇ। ਇਹਨਾਂ ਮੇਰੇ ਕਿਸਾਨ ਭਰਾਵਾਂ ਨੂੰ ਬਾਰਡਰ ਤੇ ਉੱਥੇ ਛੱਡ ਕੇ ਤੇ ਅਸੀਂ ਫੇਰ ਆਪਦਾ ਗੇੜਾ ਦੂਜੇ ਤੀਜੇ ਦਿਨ ਲਾਵਾਂਗੇ, ਚੌਥੇ ਦਿਨ। ਉਹਦਾ ਕਾਰਨ ਹੈ ਕਿ ਕਈ ਉੱਥੇ ਭਰਾ ਗਿੱਦੜਬਾਹਾ ਦੇ ਕਾਫੀ ਦਿਨਾਂ ਤੋਂ ਬੈਠੇ ਆ, ਜਿਹੜੇ ਆ ਜਾਣ ਨਵੇਂ ਚਲੇ ਜਾਣ, ਆ ਜਾਣ ਨਵੇਂ ਚਲੇ ਜਾਣ। ਦੂਜਾ, ਮੈਂ ਕਾਰ ਤੇ ਜਾ ਸਕਦਾ ਸੀ, ਬੱਸ ਤੇ ਜਾ ਸਕਦਾ ਸੀ, ਲੇਕਿਨ ਕਾਰ ਤੇ ਬੱਸ ਤੇ ਜਾਣ ਨਾਲ ਗਿਣਤੀ ਨਹੀਂ ਹੋਣੀ ਜਿਹੜੀਆਂ ਫੋਰਸਾਂ ਤੇ ਏਜੰਸੀਆਂ ਮੋਦੀ ਨੇ ਲਾਈਆਂ ਵੀ ਐ, ਇੰਟੈਲੀਜੈਂਸ ਬਿਊਰੋ, ਰਾਅ, ਆਈਬੀ, ਉਹਨਾਂ ਨੂੰ ਇਹ ਕੰਨ ਹੋ ਜਾਣ ਕਿ ਜਿਹੜਾ ਕਿਸਾਨ ਹੈ ਉਹ ਨਿਰੰਤਰ ਟਰੈਕਟਰ ਲੈ ਕੇ ਤੁਰਿਆ ਹੋਇਆ ਹੈ। ਇਹ ਸਿਲਸਿਲਾ ਜਿੰਨਾ ਚਿਰ ਨਿਬੇੜਦੇ ਨਹੀਂ ਚੱਲਦਾ ਰਹਿਣਾ। ਬੱਸ ਤੇ ਜਾਣ ਨਾਲ ਤੇ ਕਾਰ ਤੇ ਜਾਣ ਨਾਲ ਉਹ ਸੁਨੇਹਾ ਨਹੀਂ ਮਿਲਦਾ। ਤੇ ਤੀਜਾ, ਮੈਂ ਆਪਦਾ ਫਰਜ਼ ਨਿਭਾਉਂਦੇ ਹੋਏ ਮੈਂ ਧਰਨੇ 'ਚ ਵੀ ਬਹਿ ਸਕਦਾ, ਕਿਉਂਕਿ ਹਜੇ ਜਥੇਬੰਦੀਆਂ ਨੇ ਸਾਨੂੰ ਕਿਹਾ ਕਿ ਪੋਲੀਟੀਕਲ ਪਾਰਟੀਆਂ ਦੇ ਆਗੂ ਉੱਥੇ ਨਾ ਪਹੁੰਚਣ।
ਪਰ ਮੈਂ ਆਪਦਾ ਕੰਮ ਇੱਥੋਂ ਕਰ ਰਿਹਾ ਕਿ ਜਿਹੜੇ ਬੰਦੇ ਸਾਡਾ ਇਹਨਾਂ ਦਾ ਜਿਹੜਾ ਮਗਰ ਹੈ, ਕੋਈ ਬੰਦਾ ਜੇ ਉੱਥੋਂ ਆਉਂਦਾ ਪੰਜ ਹਜ਼ਾਰ ਬੰਦਾ ਤਾਂ ਦਸ ਹਜ਼ਾਰ ਬੰਦਾ ਦੁਬਾਰੇ ਉੱਥੇ ਧਰਨੇ ਦੇ ਵਿੱਚ ਪਹੁੰਚ ਜੇ। ਇਹ ਅਸੀਂ ਸਾਰਾ ਉਪਰਾਲਾ ਅੱਜ ਕੀਤਾ। ਸੋ ਮੈਂ ਖੁਦ ਚਲਾ ਕੇ ਅੱਜ ਟਰੈਕਟਰ ਲੈ ਕੇ ਅਸੀਂ ਉੱਥੇ ਬਾਰਡਰ ਤੇ ਪਹੁੰਚਾਂਗੇ, ਵਾਇਆ ਡੱਬਵਾਲੀ ਹੋ ਕੇ ਜਾਵਾਂਗੇ।
ਵੜਿੰਗ ਸਾਹਿਬ, ਵੈਸੇ ਤਾਂ ਕੋਈ ਕਮੀ ਨਹੀਂ ਆ ਰਹੀ ਉੱਥੇ, ਫਿਰ ਵੀ ਕੋਈ ਨਾ ਕੋਈ ਤੁ- ਤੁਸੀਂ ਆਪਦੇ ਵੱਲੋਂ ਕੀ ਸਹਿਯੋਗ ਪਾ ਰਹੇ ਹੋ?
ਸਾਹਿਬ ਜੀ, ਮੈਂ ਆਪਦੇ ਵੱਲੋਂ ਸਹਿਯੋਗ ਦੀ ਜਿੱਥੋਂ ਤੱਕ ਗੱਲ ਹੈ, ਕਿਸਾਨਾਂ ਵਾਸਤੇ ਸਭ ਕੁਝ ਹਾਜ਼ਰ ਹੈ। ਮੈਂ ਆਪਦੀ ਆਪਦੇ ਮਨ ਬਣਾਇਆ ਕਿ ਆਪਦੀ ਤਨਖਾਹ ਚੋਂ ਘੱਟੋ ਘੱਟ ਛੇ ਮਹੀਨਿਆਂ ਦੀ ਤਨਖਾਹ ਬਣਦੀ ਇਹਨਾਂ ਕਿਸਾਨ ਭਰਾਵਾਂ ਦੇ ਲੇਖੇ ਲਾਵਾਂ। ਸੋ ਆਪਦੀ ਤਨਖਾਹ ਚੋਂ ਰਾਸ਼ਨ ਪਾਣੀ ਸਮਾਨ, ਇੱਕ ਟਰੱਕ ਸਾਡਾ ਰਾਸ਼ਨ ਦਾ ਲੰਬੀ ਇਹ ਮੋੜ ਤੇ ਖੜਾ ਹੈ, ਉਹਨੂੰ ਨਾਲ ਲੈ ਕੇ ਜਾਣਾ ਜਿਸ ਕਿਸੇ ਨੂੰ ਵੀ ਕੋਈ ਜ਼ਰੂਰਤ ਹੋਵੇ। ਔਰ ਇਹ ਵੀ ਐਲਾਨ ਕੀਤਾ ਹੋਇਆ ਹੈ ਸਾਡੇ ਭਰਾਵਾਂ ਨੂੰ, ਗਿੱਦੜਬਾਹੇ ਵਾਲਿਆਂ ਨੂੰ, ਕਿਸੇ ਚੀਜ਼ ਦੀ ਕਿਤੇ ਜ਼ਰੂਰਤ ਹੋਵੇ, ਉੱਥੇ ਬਾਰਡਰ ਤੇ ਸਿਲੰਡਰ ਖਤਮ ਹੋ ਗਿਆ, ਕੋਈ ਚੀਜ਼ ਖਤਮ ਹੋ ਗਈ, ਕਿਸੇ ਕੋਲੇ ਹੈ ਨਹੀਂ, ਤਾਂ ਅਸੀਂ ਹਾਜ਼ਰ ਹਾਂ, ਹਰ ਤਰੀਕੇ ਨਾਲ ਹਾਜ਼ਰ ਹਾਂ।
ਇੱਕ ਹੋਰ ਵੜਿੰਗ ਸਾਹਿਬ, ਜਿਹੜੇ ਤੁਹਾਡੇ ਨਾਲ ਜਾ ਰਹੇ ਹੈ ਕਾਂਗਰਸੀ ਵਰਕਰ ਹੈ ਜਾਂ ਕੋਈ ਵੀ ਹੋ ਸਕਦਾ ਇਹਦੇ ਵਿੱਚ?
ਅਸੀਂ ਨਾ ਅਸੀਂ ਵੀ ਨਹੀਂ ਕਾਂਗਰਸੀ, ਤਾਂ ਪਹਿਲਾਂ ਅਸੀਂ ਕਿਸਾਨ ਹੈ। ਸੋ ਕਿਸਾਨ ਦਾ ਤੁਸੀਂ ਦੇਖਿਆ ਹੋਣਾ, ਕਿਸਾਨ ਏਕਤਾ ਜਿੰਦਾਬਾਦ, ਹਰਾ ਝੰਡਾ ਹਰਾ ਪਟਕਾ। ਨਾ ਅਸੀਂ ਅੱਜ ਦੀ ਡੇਟ 'ਚ mla ਆਪਦੇ ਆਪ ਨੂੰ ਸਮਝ ਕੇ ਜਾ ਰਹੇ ਹਾਂ, ਨਾ ਕਿਸਾਨ ਨਾ ਕਾਂਗਰਸੀ ਬਣ ਕੇ ਜਾ ਰਹੇ, ਕੇਵਲ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਅੱਜ ਅਸੀਂ ਦਿੱਲੀ ਵੱਲ ਕੂਚ ਰਹੇ ਹਾਂ। ਇਹਦੇ ਵਿੱਚ ਕੋਈ ਆ ਜੇ, ਅਕਾਲੀ ਆ ਜੇ, ਕਾਂਗਰਸੀ ਆ ਜੇ, ਆਮ ਆਦਮੀ ਪਾਰਟੀ ਵਾਲਾ ਆ ਜੇ, ਬੀਜੇਪੀ ਵਾਲਾ ਆ ਜੇ, ਬੀਐਸਪੀ ਵਾਲਾ ਆ ਜੇ, ਕਿਸਾਨ ਦੇ ਨਾਲ ਹੈ, ਕਿਸਾਨ ਦਾ ਪੁੱਤ ਕਿਸਾਨ ਨਾਲ।
ਇੱਕ ਬਾਈ ਜੀ, ਬਾਦਲ ਸਾਹਿਬ ਨੇ ਤੇ ਢੀਂਡਸਾ ਜੀ ਨੇ ਕੌਮੀ ਅਵਾਰਡ ਵਾਪਸ ਕਰਨ ਦਾ ਐਲਾਨ ਕੀਤਾ ਜੀ।
ਉਹ ਬਾਈ ਜੀ, ਅਵਾਰਡ ਵਾਪਸ, ਬਾਦਲ ਸਾਹਿਬ ਵਿਚਾਰੇ ਬਜ਼ੁਰਗ ਹੋ ਚੁੱਕੇ ਆ, ਉਹਨਾਂ ਨੂੰ ਜਿਵੇਂ ਹਰਸਿਮਰਤ ਕੌਰ ਕਹੀ ਜਾਂਦੀ ਹੈ ਉਵੇਂ ਵਿਚਾਰਿਆਂ ਤੋਂ ਕਰਾਈ ਜਾਂਦੀ ਹੈ। ਬਜ਼ੁਰਗ ਪਚਾਨਵੇਂ ਸਤਾਨਵੇਂ ਸਾਲ ਦੇ ਉਹ ਬਜ਼ੁਰਗ ਆ, ਮੈਂ ਉਹਨਾਂ ਦਾ ਇਸ ਉਮਰ ਦੇ ਵਿੱਚ ਸਤਿਕਾਰ ਕਰਦਾ ਹਾਂ। ਲੇਕਿਨ ਅਵਾਰਡ ਵਾਪਸ ਕਰ ਦਿਓ ਨਾ ਕਰ ਦਿਓ ਕੋਈ ਫਾਇਦਾ ਨਹੀਂ। ਜਿਹੜੇ ਮੌਤ ਦੇ ਵਾਰੰਟਾਂ ਤੇ ਦਸਤਖਤ ਪਹਿਲਾਂ ਕਰਤੇ ਪੰਜ ਜੂਨ ਨੂੰ ਹਰਸਿਮਰਤ ਕੌਰ ਬਾਦਲ ਨੇ, ਉਦੋਂ ਉਦੋਂ ਅਸਤੀਫਾ ਦੇਣਾ ਚਾਹੀਦਾ ਸੀ। कंगना जी का क्या कहना, कंगना जी कुछ भी कह सकती हैं, जिनको मोदी नचाता है वो नाचते हैं। और मैं कंगना जी को कहना चाहता हूं, कंगना जी, एक औरत के मुंह से औरत के लिए इस तरीके की बयानबाजी कि तुसी क्या सौ सौ रुपए में ये आते हैं। अगर किसी ने कह दिया कि आप पांच हजार में आते हैं तो तो नहीं कहना चाहिए। हम आपका औरत होने के नाते आपका सत्कार करते हैं। लोग कह देंगे आप कहां जाते हैं, आप कितने में आते हैं, ये बात गलत है। किसी भी औरत के लिए ऐसी बात नहीं कहनी चाहिए। ਮੈਂ ਗਿੱਦੜਬਾਹਾ ਤੇ ਮੁਕਤਸਰ ਇਹਨਾਂ ਤੇ ਇਹਨਾਂ ਤੇ ਕੇਸ ਠੋਕਾਂਗਾ। ਪੰਜਾਬ ਦੇ ਜਿੱਥੇ ਜਿੱਥੇ ਕਚਹਿਰੀ ਹੈ, ਮੈਂ ਕਿਸਾਨ ਭਰਾਵਾਂ ਨੂੰ ਤੇ ਪੰਜਾਬੀਆਂ ਨੂੰ, ਅਣਖ ਔਰ ਗੈਰਤਮੰਦ, ਸਾਡੀ ਮਾਂ ਨੂੰ ਇਹਨੇ ਗੱਲ ਕਹੀ ਹੈ ਵੀ ਇਹ ਸੌ ਰੁਪਏ ਤੇ ਆ ਜਾਂਦੀ ਹੈ। ਇਹੋ ਜਿਹੇ ਲੋਕ ਅਸੀਂ ਹਰ ਥਾਂ ਤੇ ਕਚਹਿਰੀ 'ਚ ਇਹਨਾਂ ਦੇ ਖਿਲਾਫ ਕੇਸ ਠੋਕਾਂਗੇ ਤੇ ਪਤਾ ਲੱਗੂਗਾ ਕੰਗਣਾ ਰਿਜ਼ੋਰਟ ਇਹਨੂੰ ਰਣੌਤ ਨੂੰ ਕਿ ਕਿਵੇਂ ਪੰਜਾਬੀਆਂ ਨਾਲ ਪੰਗਾ ਲਈਦਾ।
ਵੀਡੀਓ ਦੇਖਣ ਲਈ ਧੰਨਵਾਦ ਜੀ। ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।